ਸਾਡੇ ਨਾਲ ਕੁਲਦੀਪ ਸਿੰਘ ਕਾਲਾ ਢਿੱਲੋ ਦੀ ਬੇਟੀ ਮੌਜੂਦ ਹੈ। ਤੁਹਾਨੂੰ ਅਸੀਂ 20 ਤਰੀਕ ਦੀ ਰੈਲੀ ਵਿੱਚ ਵੀ ਇਹਨਾਂ ਨਾਲ ਮਿਲਾਇਆ ਸੀ, ਇਹਨਾਂ ਦੀ ਬਾਈਟ ਦਿਖਾਈ ਸੀ। ਉਸ ਵਕਤ ਵੀ ਇਹਨਾਂ ਨੇ ਕਿਹਾ ਸਾਡੀ ਜਿਹੜੀ ਲੀਡ ਹੈ ਵੱਡੀ ਲੀਡ ਨਾਲ ਅਸੀਂ ਜਿੱਤਾਂਗੇ ਤੇ ਅੱਜ ਇਹਨੇ ਜਿੱਤ ਪ੍ਰਾਪਤ ਹੋ ਚੁੱਕੀ ਹੈ। ਗੱਲਬਾਤ ਕਰਦੇ ਹਾਂ ਕਿ ਹਾਂਜੀ, ਸਭ ਤੋਂ ਪਹਿਲਾਂ ਬਹੁਤ ਬਹੁਤ ਮੁਬਾਰਕਾਂ ਜੀ।
ਸਾਨੂੰ ਬਹੁਤ ਜ਼ਿਆਦਾ ਖੁਸ਼ੀ ਹੈ ਇਸ ਚੀਜ਼ ਦੀ ਤੇ ਲੋਕਾਂ ਦਾ ਅਸੀਂ ਬਹੁਤ ਜ਼ਿਆਦਾ ਧੰਨਵਾਦ ਕਰਦੇ ਹਾਂ, ਹਾਈ ਕਮਾਂਡ ਦਾ ਬਹੁਤ ਜ਼ਿਆਦਾ ਧੰਨਵਾਦ ਕਰਦੇ ਹਾਂ। ਤੇ ਬਾਕੀ ਜਿਹੜਾ ਮੈਂ ਉਦੋਂ ਵੀ ਕਿਹਾ ਕਿ ਮਤਲਬ ਪਾਪਾ ਦਾ ਜਿਹੜਾ ਲੋਕਾਂ ਦਾ ਪਿਆਰ ਮਿਲਦਾ ਆ, ਜਿਹੜਾ ਕੁਲਦੀਪ ਸਿੰਘ ਕਾਲਾ ਢਿੱਲੋ ਨੂੰ ਪਿਆਰ ਮਿਲਦਾ ਆ, ਉਹ ਚੀਜ਼ ਨੂੰ ਕੀ ਕਹਿੰਦੇ ਵੇਖ ਕੇ ਆਪ ਨੂੰ ਹੀ ਬਹੁਤ ਖੁਸ਼ੀ ਹੁੰਦੀ ਹੈ। ਤੇ ਅੱਜ ਉਹ ਲੋਕਾਂ ਨੇ ਸਾਨੂੰ VOTING ਦੇ ਥਰੂ ਸਾਨੂੰ ਦੱਸਤਾ ਕਿ ਉਹ ਕਿੰਨਾ ਪਿਆਰ ਕਰਦੇ ਨੇ।
20 ਤਰੀਕ ਨੂੰ ਵੋਟਾਂ ਪਈਆਂ ਨੇ, ਆਪਾਂ ਨੂੰ ਭਲੀ ਭਾਂਤੀ ਜਾਣਦੇ, ਪਰ 20 ਤੋਂ ਬਾਅਦ ਸਾਰੇ ਦੀ ਉਮੀਦ ਇੱਕ ਲੱਗੀ ਹੋਈ ਸੀ ਹਨਾ, ਕਿਤੇ ਨਾ ਕਿਤੇ ਆਪਣੇ ਮਨ ਦੇ ਵਿੱਚ ਭੈ ਡਰ ਵੀ ਹੁੰਦਾ ਯਾਰ ਵੀ ਕਿਤੇ ਇਦਾਂ ਇਦਾਂ ਨਾ ਹੋ ਜੇ, ਪਰ ਬੇਸ਼ੱਕ 20 ਤਰੀਕ ਨੂੰ ਲੋਕਾਂ ਨੇ ਫਤਵਾ ਵੀ ਦਿੱਤਾ ਸੀਗਾ ਰੋਡ ਸ਼ੋਅ ਦੇ ਵਿੱਚ ਵੀ ਤੁਹਾਡੀ ਜਿੱਤ ਪ੍ਰਾਪਤ।
ਹਾਂਜੀ, ਲੋਕਾਂ ਦੇ ਸਾਨੂੰ ਪਹਿਲਾਂ ਹੀ ਵਧਾਈਆਂ ਆਉਣ ਲੱਗ ਗਈਆਂ ਸੀਗੀਆਂ। ਲੋਕਾਂ ਦਾ ਇੰਨਾ ਸਾਨੂੰ ਲੋਕਾਂ ਨੇ ਇੰਨਾ ਜ਼ਿਆਦਾ ਮੋਟੀਵੇਟ ਕਰਤਾ ਸੀਗਾ ਤੇ ਕਿਤੇ ਨਾ ਕਿਤੇ ਕੀ ਕਹਿੰਦੇ ਲੋਕਾਂ ਦਾ ਜਿਹੜਾ ਕੀ ਕਹਿੰਦੇ ਪਿਆਰ ਸੀਗਾ ਉਹ ਅੱਜ ਸਾਨੂੰ ਵੇਖਣ ਨੂੰ ਮਿਲਿਆ ਤੇ ਸਾਨੂੰ ਇੰਨੀ ਜ਼ਿਆਦਾ ਖੁਸ਼ੀ ਹੋ ਰਹੀ ਹੈ ਤੇ ਬਹੁਤ ਜ਼ਿਆਦਾ ਅਸੀਂ ਧੰਨਵਾਦ ਕਰਦੇ ਹਾਂ ਲੋਕਾਂ ਦਾ ਕਿ ਉਹਨਾਂ ਨੇ ਸਾਨੂੰ ਇਹ ਮੌਕਾ ਦਿੱਤਾ ਉਹਨਾਂ ਦੀ ਸੇਵਾ ਕਰਨ।
ਰੋਡ ਸ਼ੋਅ ਦੇ ਵਿੱਚ ਤੁਸੀਂ ਇਹ ਵੀ ਗੱਲ ਕਹੀ ਸੀ ਕਿ ਸਾਨੂੰ ਸੇਵਾ ਦਾ ਮੌਕਾ ਦਿਓ ਹਨਾ।
ਹਾਂਜੀ।
ਤੁਹਾਨੂੰ ਲੋਕਾਂ ਨੇ ਸੇਵਾ ਦਾ ਮੌਕਾ ਦੇ ਦਿੱਤਾ।
ਹੁਣ ਅਸੀਂ ਉਹਨਾਂ ਦੇ ਉਤਰਾਂਗੇ, ਜਿਹੜੇ ਉਹਨਾਂ ਨਾਲ ਵਾਅਦੇ ਕੀਤੇ ਗਏ ਨੇ ਉਹਨਾਂ ਨਾਲ ਜ਼ਰੂਰ ਉਹਨਾਂ ਦੇ ਉਹਦੇ ਵਾਅਦਿਆਂ ਤੇ ਅਸੀਂ ਖੜੇ ਉਤਰਾਂਗੇ।
ਹਾਂਜੀ, ਕਿੱਦਾਂ ਖੁਸ਼ੀ ਦਾ ਟਿਕਾਣਾ ਨਹੀਂ ਅੱਜ ਤੁਹਾਡੇ ਨਾਲ ਜਿੱਤ ਚੁੱਕੇ ਨੇ?
ਅੱਜ ਤਾਂ ਜੀ ਦੇਖੋ ਸਾਡੇ ਸਾਰੇ ਤਿਉਹਾਰ ਅੱਜ ਹੀ ਨੇ, ਦੀਵਾਲੀ ਵੀ ਅੱਜ ਹੈ, ਹੋਲੀ ਵੀ ਅੱਜ ਹੀ ਹੈ, ਸਾਰੇ ਤਿਉਹਾਰ ਅੱਜ ਹੀ ਮਨਾ ਰਹੇ ਹਾਂ। ਇੰਨੀ ਖੁਸ਼ੀ ਹੋ ਰਹੀ ਹੈ, ਲੋਕਾਂ ਦਾ ਪਿਆਰ ਤੁਸੀਂ ਬਾਹਰ ਦੇਖ ਸਕਦੇ ਹੋ, ਇੱਥੋਂ ਤੱਕ ਰੌਲਾ ਸੁਣ ਰਿਹਾ। ਇਹ ਸਿਰਫ ਕੁਲਦੀਪ ਸਿੰਘ ਕਾਲਾ ਢਿੱਲੋ ਨਾਲ ਜਿਹੜਾ ਲੋਕਾਂ ਦਾ ਪਿਆਰ ਉਹ ਦਿਖ ਰਿਹਾ।
ਇਸ ਵਿੱਚ ਸਾਡੇ ਨਾਲ ਕੁਲਦੀਪ ਸਿੰਘ ਕਾਲਾ ਢਿੱਲੋ ਦੇ ਪਰਿਵਾਰ, ਉਹਨਾਂ ਦੀ ਬੇਟੀ, ਤੇ ਜਿਵੇਂ ਤੁਹਾਨੂੰ ਅਸੀਂ ਇਹਨਾਂ ਨਾਲ ਮਿਲਾਇਆ, ਇਹ ਤੁਹਾਡੇ ਕੋਲ ਹੋਰ ਵੀ ਇਸ ਤਰ੍ਹਾਂ ਦੇ ਪਰਿਵਾਰਾਂ ਨੂੰ ਮਿਲਾਵਾਂਗੇ। ਤੁਸੀਂ ਸਾਡੇ ਜੁੜੇ ਹੋ ਉਹਨਾਂ ਸਾਰਿਆਂ ਨੂੰ ਦੇਖੋ।
ਅੱਜ ਬਰਨਾਲੇ ਦੀ ਸੰਗਤ ਨੇ ਸਰਦਾਰ ਕੁਲਦੀਪ ਸਿੰਘ ਢਿੱਲੋ ਸਾਹਿਬ ਨੂੰ ਇੰਨੀ ਵਧੀਆ, ਇੰਨੀ ਜਿੱਤ ਦਵਾਈ ਹੈ, ਉਹਦੇ ਲਈ ਬਹੁਤ ਬਹੁਤ ਧੰਨਵਾਦ। ਤੇ ਹੁਣ ਉਹ ਜ਼ਿੰਮੇਵਾਰੀ ਲਈ ਅਸੀਂ ਤਿਆਰ ਹਾਂ ਜੀ। ਹੁਣ ਅਸੀਂ ਇਹ ਸੇਵਾ ਦਾ ਜਿਹੜਾ ਮੌਕਾ ਮਿਲਿਆ, ਸਾਰੀ ਫੈਮਿਲੀ ਕੁਲਦੀਪ ਸਿੰਘ ਕਾਲਾ ਢਿੱਲੋਂ ਦੇ ਨਾਲ ਰਲ ਕੇ ਸੇਵਾ ਨੂੰ ਨਿਭਾਵਾਂਗੇ।
ਜੇਕਰ ਗੱਲ ਕਰੀਏ ਤਾਂ ਚਾਰੇ ਸੀਟਾਂ ਦੇ ਵਿੱਚੋਂ ਇੱਕ ਸਿਰਫ ਬਰਨਾਲਾ ਸੀਟ ਹੈ ਜਿਹੜੀ ਕਾਂਗਰਸ ਦੀ।
ਇਹ ਕਾਲਾ ਢਿੱਲੋਂ ਦਾ ਲੋਕਾਂ ਨਾਲ ਜਿਹੜਾ ਵਿਚਰਨਾ, ਉਹ ਪਿਆਰ ਕਰਨਾ, ਇਹ ਉਹਦਾ
ਪਹਿਲਾਂ ਹਾਈ ਕਮਾਂਡ ਦਾ ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ ਸਾਨੂੰ ਇਹ ਮੌਕਾ ਦਿੱਤਾ ਤੇ ਮੈਂ ਬਰਨਾਲੇ ਦੇ ਵਾਸੀਆਂ ਦਾ ਧੰਨਵਾਦ ਕਰਦੀ ਹਾਂ ਕਿ ਉਹਨਾਂ ਨੇ ਸਾਨੂੰ ਇਹ ਮੌਕੇ ਦਾ ਸਾਡੇ ਤੇ ਵਿਸ਼ਵਾਸ ਕੀਤਾ ਤੇ ਸਾਡੇ ਸੀਟ ਤੇ ਡੋਰ ਟੂ ਡੋਰ ਗਏ, ਸਾਡੇ ਗਲਿਆਂ ਦਾ ਮਾਣ ਰੱਖਿਆ, ਸਾਡੇ ਸਾਰੇ ਪਰਿਵਾਰ ਦਾ ਤੇ ਜਿੰਨਾ ਪ੍ਰੇਮ ਪਿਆਰ ਅਸੀਂ ਉਹਨਾਂ ਨੂੰ ਦਿੱਤਾ ਸੀ, ਉਸ ਤੋਂ ਬਾਅਦ ਉਹਨਾਂ ਨੇ ਸਾਡਾ ਪ੍ਰੇਮ ਪਿਆਰ ਸਾਨੂੰ।
ਕਿਵੇਂ ਲੱਗਦਾ ਜਿੱਤ ਦੇ ਵਿੱਚ ਜਿਹੜੀ ਵੋਟਾਂ ਵੇਲੇ ਜਿਹੜੀ ਥਕਾਵਟ ਲੱਗਦੀ ਸੀ, ਅੱਜ ਜਿੱਤ ਹੋਈ ਹੈ, ਕਿਵੇਂ ਲੱਗਦਾ?
ਥਕਾਵਟ ਉਹ ਵੀ ਜੀ 2-3 ਦਿਨ ਦੀ ਸੀਗੀ, ਉਸ ਤੋਂ ਬਾਅਦ ਤਾਂ ਹੁੰਦਾ ਸੀ ਵਧੀਆ ਲੱਗਦਾ ਸੀ, ਘਰ ਡੋਰ ਟੂ ਡੋਰ ਜਾਂਦੇ ਸੀਗੇ ਤੇ ਸਭ ਦਾ ਇੰਨਾ ਪ੍ਰੇਮ ਪਿਆਰ ਉਦੋਂ ਵੀ ਮਿਲਦਾ ਸੀਗਾ ਤੇ ਬੜਾ ਵਧੀਆ ਲੱਗਦਾ ਸੀ ਉਦੋਂ ਵੀ ਜਾ ਕੇ, ਥਕਾਵਟ ਮਹਿਸੂਸ ਹੀ ਨਹੀਂ ਹੁੰਦੀ।
ਠੀਕ ਹੈ, ਕਿੰਨੇ ਕੁ ਫੋਨ ਆ ਜਿਹੜੇ ਅੱਜ ਆ ਰਹੇ ਆ?
ਬਹੁਤ ਫੋਨ ਆ ਰਹੇ, ਬਾਰ-ਬਾਰ ਆਈ ਜਾ ਰਹੇ ਆ, ਨਾਲ ਨਾਲ ਅਸੀਂ ਬੈਕ ਕਾਲ ਕਰ ਰਹੇ ਹਾਂ ਤੇ ਫੋਨ ਤਾਂ ਸਵੇਰ ਦੇ ਆਈ ਜਾ ਰਹੇ ਆ। ਪਹਿਲਾਂ ਹੀ ਆਉਣੇ ਸ਼ੁਰੂ ਹੋ ਗਏ ਸੀ, ਵਧਾਈਆਂ ਜੀ, ਤੁਸੀਂ ਜਿੱਤਣਾ ਹੈ, ਤੁਸੀਂ ਜਿੱਤਣਾ ਹੈ। ਪਰ ਸਾਨੂੰ ਇਹ ਸੀ ਕਿ ਵੇਟ ਕਰੀਏ ਜਿੱਤ ਦੀ ਤੇ ਬਟ ਵਿਸ਼ਵਾਸ ਪੂਰਾ ਸੀ ਸਭ।
ਸਰਟੀਫਿਕੇਟ ਲੈਣ ਤੋਂ ਪਹਿਲਾਂ ਪਾਪਾ ਜਿਹੜੇ ਘਰੋਂ ਮਿਲ ਕੇ ਚੱਲੇ ਆ ਤੁਹਾਨੂੰ?
ਹਾਂਜੀ।
ਕਿਸ ਤਰ੍ਹਾਂ ਲੱਗ ਰਹੀ ਸੀ ਖੁਸ਼ੀ?
ਵਧੀਆ ਲੱਗ ਰਿਹਾ ਸੀ। ਮੈਂ ਤਾਂ ਹਜੇ ਮਿਲੀ ਨਹੀਂ, ਸਾਰੇ ਮਿਲੇ ਸੀਗੇ, ਪਾਪਾ ਨੂੰ ਮਿਲਣ ਦਾ ਮੌਕਾ ਹੀ ਨਹੀਂ ਮਿਲਿਆ ਹਜੇ, ਤੇ ਹੁਣ ਹੀ ਮਿਲਾਂਗੇ ਤੇ ਸਭ ਨੂੰ ਬਹੁਤ ਵਧੀਆ ਲੱਗਿਆ।
20 ਤਰੀਕ ਤੋਂ ਲੈ ਕੇ ਬੜੀ ਬੇਸਬਰੀ ਨਾਲ ਇੰਤਜ਼ਾਰ ਕੀਤਾ ਜਾ ਰਿਹਾ ਸੀ ਜਿੱਤ ਦਾ, ਹਨਾ?
ਹਾਂਜੀ।
ਅੱਜ ਜਿੱਤ ਪ੍ਰਾਪਤ ਹੋ ਗਈ, ਕਹੋਗੇ?
ਬਹੁਤ ਵਧੀਆ ਲੱਗ ਰਿਹਾ ਜੀ, ਪਰ ਮੈਂ ਇਹੀ ਕਹੂੰਗੀ ਸਭ ਕੁਝ ਹਾਈ ਕਮਾਂਡ ਨੇ ਸਾਨੂੰ ਮੌਕਾ ਦਿੱਤਾ, ਉਹਨਾਂ ਦਾ ਸਭ ਤੋਂ ਵੱਧ ਧੰਨਵਾਦ ਤੇ ਇਹ ਸਭ ਬਰਨਾਲੇ ਦੇ ਵਾਸੀਆਂ ਦਾ ਸਭ ਤੋਂ ਵੱਡਾ ਧੰਨਵਾਦ ਜਿਨ੍ਹਾਂ ਨੇ ਸਾਨੂੰ ਇੰਨਾ ਪ੍ਰੇਮ ਪਿਆਰ ਦਿੱਤਾ।
ਖੜੇ ਆ ਬਰਨਾਲਾ ਸ਼ਹਿਰ ਦੇ ਵਿੱਚ ਐਸਡੀ ਕਾਲਜ ਵਿੱਚ, ਜਿੱਥੇ ਕਿ ਅੱਜ ਵੋਟਾਂ ਦੀ ਗਿਣਤੀ ਹੋ ਚੁੱਕੀ ਆ। ਠੀਕ ਹੈ। ਕੇਵਲ ਕਾਲਾ ਢਿੱਲੋ ਜੀ ਉਹਦੀ ਵੱਡੀ ਲੀਡ ਨਾਲ ਜਿੱਤੇ ਨੇ। ਸਾਡੇ ਨਾਲ ਉਹਨਾਂ ਦੇ ਸਮਰਥਕ ਮੌਜੂਦ ਨੇ, ਹਰਜਿੰਦਰ ਪੱਖੋਕੇ ਮੌਜੂਦ ਹੈ, ਗੱਲਬਾਤ ਕਰਦੇ ਹਾਂ। ਸੁੱਖੀ ਸਿੰਘ ਸਾਡੇ ਨਾਲ ਮੌਜੂਦ ਹੈ। ਹਾਂਜੀ, ਕਿੰਨੀ ਖੁਸ਼ੀ ਹੈ ਜੀ?
ਬੜੀ ਖੁਸ਼ੀ ਹੈ ਜੀ, ਅੱਜ ਵਰਕਰਾਂ ਦੇ ਵਿੱਚ ਇੰਨੀ ਖੁਸ਼ੀ ਹੈ, ਜੋਸ਼, ਕਿਉਂਕਿ ਸਾਡਾ ਇੱਕ ਆਮ ਵਰਕਰ ਐਮਐਲਏ ਬਣਿਆਗਾ, ਕਾਂਗਰਸ ਪਾਰਟੀ ਦਾ ਸਿਰ ਉੱਚਾ ਹੋਇਆ। ਅੱਜ ਸਾਨੂੰ ਬੜੇ ਮਾਣ ਨਾਲ ਕਹਿਣਾ ਪੈਂਦਾ ਵੀ ਕਾਲਾ ਢਿੱਲੋਂ ਬੜੇ ਨਰਮ ਸੁਭਾਅ ਦਾ ਤੇ ਅੱਜ ਐਮਐਲਏ ਬਣ ਗਿਆ।
ਵਧਾਈਆਂ ਦੇਣਾ ਚਾਹੁੰਦੀ ਹਾਂ। ਬਹੁਤ ਖੁਸ਼ੀ ਦਾ ਮਾਹੌਲ ਹੈ। ਬਰਨਾਲਾ ਵਾਸੀਆਂ ਨੇ ਇਕਜੁੱਟ ਹੋ ਕੇ ਆਮ ਆਦਮੀ ਦੇ ਗੜ੍ਹ ਨੂੰ ਤੋੜਿਆ ਅਤੇ ਮੈਂ ਸਾਰੇ ਬਰਨਾਲਾ ਨਿਵਾਸੀਆਂ ਤੇ ਸ਼ਹਿਰ ਵਾਲੇ ਸਾਰੇ ਸੱਜਣਾਂ ਦਾ ਤੇ ਮਹਿਲਾ ਕਾਂਗਰਸ ਦਾ ਤੇ ਸਾਰੀਆਂ ਬੀਬੀਆਂ ਦਾ, ਜਿਨ੍ਹਾਂ ਨੇ ਵੀ ਇਸ ਮਤਲਬ ਚੋਣ ਮੁਹਿੰਮ 'ਚ ਸਾਥ ਦਿੱਤਾ, ਮੈਂ ਉਹਨਾਂ ਦਾ ਤਹਿ ਦਿਲ ਤੋਂ ਧੰਨਵਾਦ ਕਰਦੀ ਹਾਂ। ਤੇ ਮੈਂ ਸ਼ਹਿਰ ਮਤਲਬ ਕਾਲਾ ਢਿੱਲੋਂ ਜੀ ਵੱਲੋਂ ਵਿਸ਼ਵਾਸ ਦਵਾਉਂਦੀ ਹਾਂ ਕਿ ਜਿਹੜੇ ਕਾਲਾ ਢਿੱਲੋਂ ਜੀ ਹੈ, ਹਰ ਕਸੌਟੀ ਤੇ ਖਰੇ ਉਤਰਨਗੇ।
ਬੜਾ ਜ਼ੋਰ ਲੱਗਿਆ ਹੋਇਆ ਜੀ ਜਿੱਤ ਦਾ ਸਾਰਿਆਂ ਦਾ।
ਹਾਂਜੀ, ਬਹੁਤ ਜ਼ੋਰ ਲੱਗਿਆ ਸੀ। ਤੁਸੀਂ ਉਹ ਮਿਹਨਤ ਸਾਡੀ ਰੰਗ ਲਿਆਈ ਹੈ ਤੇ ਅੱਜ ਅਸੀਂ ਬਹੁਤ ਖੁਸ਼ ਹਾਂ।